ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ PreetMahal Amritsar ਤੋਂ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਫਿਰ ਤੋਂ ਤੁਹਾਡੇ ਵਾਸਤੇ ਬਹੁਤ ਯੂਨੀਕ ਜੀ ਤੇ ਨਵੀਂ ਜਿਹੀ ਕਲੈਕਸ਼ਨ ਲੈ ਕੇ ਆ ਗਏ ਹਾਂ ਜੀ। ਪਹਿਲਾਂ ਇਹਨਾਂ ਸੂਟਾਂ ਦੀ ਪਾਈ ਸੀ, ਸਟਾਕ ਕਲੀਅਰ ਹੋ ਗਿਆ ਸੀ, ਦੁਬਾਰਾ ਤੋਂ ਲੈ ਕੇ ਆ ਗਏ ਹਾਂ ਜੀ। ਚਿਕਨ ਬਾਟਮ ਵਾਲੇ ਜਿਹੜੀ ਆ ਲੈ ਕੇ ਆ ਗਏ ਹਾਂ ਜੀ। ਡਿਜ਼ਾਈਨ ਬਹੁਤ ਹੀ ਪਿਆਰਾ ਜਿਹਾ, ਮਸਲੀਨ ਦੀ ਆ ਜਾਏਗੀ ਸ਼ਰਟ ਤੇ ਪਿਓਰ ਜਿਹੜਾ ਹੈ ਚਿਕਨ ਦੀ ਜਿਹੜੀ ਆ ਬਾਟਮ ਆ ਜਾਏਗੀ ਵਾਈਨ ਕਲਰ ਵਾਲੀ। ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਜਿਹੜਾ ਡਿਜ਼ਾਈਨ ਰਿਹਾ ਤੇ ਹਮੇਸ਼ਾ ਡਿਜ਼ਾਈਨ ਜਿਹੜਾ ਹੈ ਲੱਕੀ ਹੈ ਜੀ। ਹਮੇਸ਼ਾ ਡਿਜ਼ਾਈਨ ਜਿਹੜਾ ਹੈ ਜਦੋਂ ਪਾਈ ਦਾ ਸਟਾਕ ਕਲੀਅਰ ਹੋ ਜਾਂਦਾ ਹੈ। ਲਓ ਜੀ, ਅੱਜ ਫਿਰ ਤੋਂ ਤੁਹਾਡੇ ਵਾਸਤੇ ਉਹੀ ਡਿਜ਼ਾਈਨ ਲੈ ਕੇ ਆ ਗਏ ਆ। ਦੋ ਡਿਜ਼ਾਈਨ ਜਿੱਦਾਂ ਕਿ ਤੁਹਾਨੂੰ ਮਿਲਦੇ ਆ, ਦੋ ਡਿਜ਼ਾਈਨ ਦੋਨੋਂ ਹੀ ਮਿਲਣਗੇ। ਬਹੁਤ ਹੀ ਪਿਆਰਾ ਜਿਹਾ ਸੌਫਟ ਜੀ ਮਸਲੀਨ ਕਾਟਨ ਦੀ ਸ਼ਰਟ ਆ ਜਾਏਗੀ ਡਿਜ਼ਾਈਨਰ ਜੀ। ਕਲਰ ਬੜੇ ਕਲਰ ਲੈ ਕੇ ਆਏ ਆ, ਤੁਹਾਨੂੰ ਮਾਰਕੀਟ ਦੇ ਵਿੱਚ ਮਿਲਣਗੇ 4-5 ਕਲਰ ਦੀ ਕਲੈਕਸ਼ਨ, ਪਰ ਤੁਹਾਡੇ ਵਾਸਤੇ ਅੱਜ ਵੀਡੀਓ ਦੇ ਵਿੱਚ 16-17 ਕਲਰ ਲੈ ਕੇ ਆਏ। ਦੇਖੋ, 16-17 ਕਲਰ ਉਹੀ ਦੇਗਾ ਜੋ ਵਰਕ ਕਰਵਾ ਸਕਦੇ ਨੇ। ਦੇਖੋ, ਇਹ ਤੁਹਾਨੂੰ ਪੂਰਾ ਵਰਕ ਕੀਤਾ ਹੋਇਆ ਡਿਜ਼ਾਈਨਰ ਜਿਹਾ ਗਲੇ ਤੇ ਆ ਗਿਆ, ਨਾਲ ਆ ਗਿਆ ਬਹੁਤ ਹੀ ਪਿਆਰਾ ਜਿਹਾ ਸਾਰਾ ਹੀ ਥ੍ਰੈਡ ਵਰਕ ਦਾ ਕੰਮ ਪੂਰਾ ਜਿਹੜਾ ਘੇਰੇ ਤੇ ਆ ਗਿਆ। ਬਹੁਤ ਹੀ ਪਿਆਰੀ ਜੀ ਲੁੱਕ ਦਾ ਡਿਜ਼ਾਈਨ ਹੈ ਵਾਲਾ ਜਿਹੜਾ ਇਹ ਬੜਾ ਫੇਮਸ ਡਿਜ਼ਾਈਨ ਰਿਹਾ ਹੈ ਹਮੇਸ਼ਾ। ਮਸਲੀਨ ਦੀ ਆ ਜਾਏਗੀ ਸ਼ਰਟ ਦੇ ਉੱਪਰ ਬਹੁਤ ਹੀ ਪਿਆਰਾ ਜਿਹਾ 2.5 ਮੀਟਰ ਪ੍ਰੋਪਰ, 2.5 ਤੋਂ ਯਾਨੀ ਕਿ ਵੱਧ ਹੀ ਸ਼ਰਟ ਦਾ ਕੱਪੜਾ ਮਿਲੇਗਾ ਤੁਹਾਨੂੰ। ਤੇ ਨਾਲ ਆ ਜਾਏਗਾ ਜੀ ਚਿਕਨ ਦੀ ਪਿਓਰ ਜਿਹੜੀ ਆ ਕਾਟਨ ਵਧੀਆ ਚ, ਬਿਲਕੁਲ ਟਰਾਂਸਪੇਰੈਂਟ ਨਹੀਂ ਹੋਏਗਾ। ਇੱਕ ਹੁੰਦੀ ਚਿਕਨ ਟਰਾਂਸਪੇਰੈਂਟ ਜਿਹਦੇ ਥੱਲੇ ਲਾਈਨਿੰਗ ਲਗਾਣੀ ਪੈਂਦੀ ਹੈ, ਪਰ ਤੁਹਾਨੂੰ ਇਹਦੇ ਥੱਲੇ ਬਿਲਕੁਲ ਲਾਈਨਿੰਗ ਲਗਾਣੀ ਨਹੀਂ ਪਏਗੀ। ਦੇਖੋ, ਮੇਰਾ ਹੱਥ ਵੀ ਜਿਹੜਾ ਵਿਜ਼ੀਬਲ ਨਹੀਂ ਹੋ ਰਿਹਾ। ਪਿਓਰ ਕਾਟਨ ਆਏਗਾ, ਬਿਲਕੁਲ ਸੌਫਟ ਲਚਕ ਵਾਲਾ ਸਟੱਫ ਹੋਏਗਾ। ਤੁਸੀਂ ਪਲਾਜ਼ੋ ਬਣਾ ਲਓ, ਚਾਹੇ ਤੁਸੀਂ ਸਲਵਾਰ ਬਣਾ ਲਓ, ਚਾਹੇ ਤੁਸੀਂ ਫਰਸ਼ੀ ਸਲਵਾਰ ਬਣਾ ਲਓ, ਇਹ ਤੁਹਾਡੀ ਆਪਣੀ ਚੋਇਸ ਹੋਏਗੀ। ਬਹੁਤ ਹੀ ਪਿਆਰਾ ਜਿਹਾ ਜਿਹੜਾ ਸਲਵਾਰ ਦਾ ਕੱਪੜਾ ਆ ਜਾਏਗਾ, ਨਾਲ ਸਾਰਾ chikan bottom work sequence work ਦੇ ਨਾਲ ਚਮਕ ਨਜ਼ਰ ਆ ਰਹੀ ਹੈਗੀ, ਸੀਕੁਐਂਸ ਵਰਕ ਦੇ ਨਾਲ ਆਏਗਾ। ਬਹੁਤ ਹੀ ਪਿਆਰਾ ਜਿਹਾ ਕਲਰ ਚੈੱਕ ਕਰੀ ਜਾਣਾ, ਕਲਰ ਬਹੁਤ ਸੋਹਣੇ ਮਿਲ ਜਾਣਗੇ। ਰੇਟ ਸਿਰਫ ਤੇ ਸਿਰਫ 500, ਸ਼ਿਪਿੰਗ ਫ੍ਰੀ ਦੇ ਨਾਲ, ਵਿਦਆਊਟ ਦੁਪੱਟਾ ਨੇ ਅੱਜ ਦੀ ਵੀਡੀਓ ਦੇ ਸਾਰੇ ਹੀ ਸੂਟ। ਲਓ ਜੀ, ਇਹਦੇ ਵਿੱਚ ਸੇਮ ਕਲਰ ਦੇ ਦੋ ਸੂਟ ਮਿਲ ਜਾਣਗੇ, ਸਿਰਫ ਦੋ ਕਲਰ, ਦੋ ਸੂਟ ਹੀ ਇਸ ਕਲਰ ਦੇ ਮਿਲਣਗੇ ਤੁਹਾਨੂੰ। ਨੈਕਸਟ ਜਿਹੜਾ ਕਲਰ ਆ ਜਾਏਗਾ ਬਹੁਤ ਹੀ ਸੋਹਣਾ ਜਿਹਾ ਮਾਊਸ ਕਲਰ ਦੇ ਉੱਪਰ। ਸਲਵਾਰਾਂ ਦਾ ਸਟੱਫ ਔਰ ਜਿਹੜਾ ਇਹ ਕਲਰ ਔਰ ਜਿਹੜਾ ਡਿਜ਼ਾਈਨ ਸਾਰਿਆਂ ਦਾ ਇੱਕ ਹੀ ਆਏਗਾ, ਸ਼ਰਟ ਦਾ ਡਿਜ਼ਾਈਨ ਵੀ ਇੱਕ ਹੀ ਆਏਗਾ, ਬਸ ਕਲਰ ਚੇਂਜ ਹੋਈ ਜਾਣਗੇ। ਜਿਹੜਾ ਇਹ 3 ਮੀਟਰ ਦੇ ਲਾਗੇ ਚਾਗੇ ਸ਼ਰਟ ਹੋਏਗੀ, ਖੁੱਲੀ ਡੁੱਲੀ 2.5 ਪਲੱਸ ਸ਼ਰਟ ਹੋਏਗੀ। ਕੋਈ 3 ਮੀਟਰ ਵੀ ਹੋ ਸਕਦੀ ਆ, ਕੋਈ 2.5 ਵੀ ਹੋ ਸਕਦੀ ਆ, ਕੋਈ 3.5 ਵੀ ਹੋ ਸਕਦੀ ਆ। ਖੁੱਲੀ ਡੁੱਲੀ ਸ਼ਰਟ ਦਾ ਕੱਪੜਾ ਦੇ ਰਹੇ ਆ ਜੀ। ਤੁਸੀਂ ਜਿਸ ਤਰ੍ਹਾਂ ਮਰਜ਼ੀ ਲੌਂਗ ਲੈਂਥ ਕੁੜਤਾ ਬਣਾਓ, ਸ਼ਾਰਟ ਲੈਂਥ ਕੁੜਤਾ ਬਣਾਓ, ਆਪਣੀ ਚੋਇਸ ਦੇ ਨਾਲ ਜਿਸ ਤਰ੍ਹਾਂ ਮਰਜ਼ੀ ਐਡਜਸਟ ਕਰ ਸਕਦੇ ਹੋ। ਚਿਕਨ ਬਾਟਮ ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ ਹੈ, ਬਿਲਕੁਲ ਸੌਫਟ ਨਰਮ ਜਿਹਾ ਲਚਕ ਵਾਲਾ ਸਟੱਫ ਹੋਏਗਾ। ਬਹੁਤ ਹੀ ਸੌਫਟ ਜੀ ਸਲਵਾਰ ਬਣੇਗੀ ਤੁਹਾਡੀ ਜਦੋਂ ਤੁਸੀਂ ਵੇਅਰ ਕਰੋਗੇ। ਵਿਦਆਊਟ ਲਾਈਨਿੰਗ ਸਾਰਾ ਸੂਟ ਬਣਨ ਵਾਲਾ ਹੈ, ਕੋਈ ਵੀ ਟਰਾਂਸਪੇਰੈਂਸੀ ਇਹਦੇ ਵਿੱਚ ਨਹੀਂ ਹੈਗੀ। ਜਿਹੜਾ ਤੁਸੀਂ ਪਲਾਜ਼ੋ ਸਲਵਾਰ ਦਾ ਕੱਪੜਾ ਲੈ ਰਹੇ ਹੋ, ਸੇਮ ਕਲਰ ਦੇ ਤਿੰਨ ਸੂਟ ਮਿਲ ਜਾਣਗੇ, ਸੇਮ ਕਲਰ ਦੇ ਤਿੰਨ ਸੂਟ ਮਿਲ ਜਾਣਗੇ। ਰੇਟ ਸਿਰਫ ਤੇ ਸਿਰਫ 500, ਸ਼ਿਪਿੰਗ ਫ੍ਰੀ ਦੇ ਨਾਲ। ਨੈਕਸਟ ਕਲਰ ਆ ਗਿਆ ਜੀ, ਬਹੁਤ ਹੀ ਸੋਹਣਾ ਕਲਰ ਆ ਗਿਆ, ਬੜਾ ਹੀ ਪਿਆਰਾ ਜਿਹਾ ਕਲਰ ਆ ਗਿਆ। ਗਾਜਰੀ ਪੀਚ ਸ਼ੇਡ ਜਿਹੜੀ ਹੁੰਦੀ ਨਾ, ਉਹ ਵਾਲੀ ਸ਼ੇਡ ਮਿਲੇਗੀ ਤੁਹਾਨੂੰ। ਖੁੱਲਾ ਡੁੱਲਾ ਕੱਪੜਾ ਮਿਲੇਗਾ, ਮਸਲੀਨ ਦੀ ਆ ਜਾਏਗੀ ਸ਼ਰਟ, ਬਹੁਤ ਹੀ ਜ਼ਿਆਦਾ ਸੋਹਣੀ ਜੀ।
ਕੱਪੜਾ ਬਹੁਤ ਜ਼ਿਆਦਾ ਸੋਹਣਾ ਹੈ ਔਰ ਕੱਪੜੇ ਦੀ ਲੈਂਥ, ਲੰਬਾਈ, ਚੌੜਾਈ ਵੀ ਪੂਰੀ ਹੈ। ਕੋਈ 3 ਪਲੱਸ ਸ਼ਰਟ ਦੇ ਰਹੇ ਆ, ਕੋਈ 3 ਮੀਟਰ ਸ਼ਰਟ ਨਿਕਲ ਰਹੀ ਆ, 2.5 ਮੀਟਰ ਬਹੁਤ ਜ਼ਿਆਦਾ ਰੇਅਰ ਸ਼ਰਟਾਂ ਨਿਕਲਣਗੀਆਂ, ਜ਼ਿਆਦਾ 2.5 ਪਲੱਸ ਹੀ ਸ਼ਰਟਾਂ ਹੋਣਗੀਆਂ। ਬਹੁਤ ਹੀ ਜ਼ਿਆਦਾ ਜਿਹਾ ਸਟੱਫ ਸੋਹਣਾ ਮਿਲੇਗਾ ਤੁਹਾਨੂੰ। ਰੇਟ ਸਿਰਫ ਤੇ ਸਿਰਫ 500 ਦੇ ਵਿੱਚ। ਦੇਖੋ ਕਿੰਨਾ ਖੁੱਲਾ ਡੁੱਲਾ ਕੱਪੜਾ ਵੀ ਮਿਲ ਰਿਹਾ ਹੈ, ਸਾਰਾ ਵਰਕ ਕੀਤਾ, ਟੋਟਲ ਜਿਹੜਾ ਥ੍ਰੈਡ ਵਰਕ ਦਾ ਕੰਮ ਆਏਗਾ, ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਨੀਟ ਐਂਡ ਕਲੀਨ ਕੰਮ ਆਏਗਾ। ਕੋਈ 500 ਦੇ ਵਿੱਚ ਤੁਹਾਨੂੰ ਇੱਕ ਫਲਾਵਰ ਨਹੀਂ ਪਾ ਕੇ ਦੇਗਾ, ਤੁਹਾਨੂੰ ਪੂਰਾ ਡਿਜ਼ਾਈਨ ਕਰਕੇ, ਪੂਰਾ ਹੈਵੀ ਵਰਕ ਕਰਕੇ 3 ਮੀਟਰ ਜਿਹੜੀ ਹੈ ਸ਼ਰਟ ਦੇ ਕੱਪੜਾ ਦੇ ਕੇ ਨਾਲ ਪਲਾਜ਼ੋ ਦਾ ਹੈਵੀ। ਜੇ ਤੁਸੀਂ ਮਾਰਕੀਟ ਦੇ ਵਿੱਚ ਪਲਾਜ਼ੋ ਸਲਵਾਰ ਦਾ ਕੱਪੜਾ ਵੀ ਲੈਂਦੇ ਹੋ, 250-300 ਦਾ ਖਾਲੀ ਤੁਹਾਨੂੰ ਇਹ ਫੈਬਰਿਕ ਮਿਲੇਗਾ। ਤੁਹਾਨੂੰ ਪੂਰਾ ਸੂਟ ਹੋਲਸੇਲ ਦੇ ਵਿੱਚ ਲੱਗ ਰਿਹਾ ਸਿਰਫ ਤੇ ਸਿਰਫ 500, ਸ਼ਿਪਿੰਗ ਫ੍ਰੀ ਦੇ ਨਾਲ। ਸੇਮ ਕਲਰ ਦੇ ਇਹਦੇ ਵਿੱਚ ਵੀ ਤਿੰਨ ਸੂਟ ਮਿਲ ਜਾਣਗੇ, ਸੇਮ ਕਲਰ ਦੇ ਇਹਦੇ ਵਿੱਚ ਵੀ ਤਿੰਨ ਸੂਟ ਜਿਹੜੇ ਆ ਮਿਲ ਜਾਣਗੇ। ਨੈਕਸਟ ਕਲਰ ਆ ਗਿਆ ਸਕਾਈ ਬਲੂ ਕਲਰ, ਬਹੁਤ ਹੀ ਸੋਹਣਾ ਜਿਹਾ ਸਕਾਈ ਬਲੂ ਕਲਰ ਆ ਜਾਏਗਾ ਇਹਦੇ ਵਿੱਚ ਹੀ। ਬਹੁਤ ਹੀ ਜ਼ਿਆਦਾ ਸੋਹਣੇ ਜਿਹੇ ਸੂਟ ਆ। ਰੇਟ ਸਿਰਫ ਤੇ ਸਿਰਫ 500, ਸ਼ਿਪਿੰਗ ਫ੍ਰੀ ਦੇ ਨਾਲ। ਜਲਦੀ ਜਲਦੀ ਸਕਰੀਨ ਦੇ ਉੱਪਰ ਜਿਹੜਾ ਨੰਬਰ ਚੱਲ ਰਿਹਾ, ਉਹਦੇ ਤੇ ਬੁਕਿੰਗ ਕਰਵਾ ਲਓ। ਬਾਰ-ਬਾਰ ਬੋਲ ਰਹੀ ਹਾਂ ਜੀ, ਸ਼ਰਟ ਦਾ ਸਟੱਫ ਜਿਹੜਾ ਬਿਲਕੁਲ ਸੌਫਟ ਨਰਮ ਮਸਲੀਨ ਦਾ ਆਏਗਾ। 2.5 ਮੀਟਰ ਪਲੱਸ ਸ਼ਰਟ ਹੋਏਗੀ ਔਰ ਨਾਲ ਸੀਕੁਐਂਸ ਵਾਲੀ ਸਲਵਾਰ ਆ ਜਾਏਗੀ। ਚਾਹੇ ਪਲਾਜ਼ੋ ਬਣਾ ਲਓ, ਚਾਹੇ ਸਲਵਾਰ ਬਣਾ ਲਓ, ਤੁਹਾਡੀ ਆਪਣੀ ਚੋਇਸ ਹੋਏਗੀ। ਬਹੁਤ ਹੀ ਸੋਹਣਾ ਨੀਚੇ ਕੱਟ ਵਰਕ ਹੋਇਆ ਹੈ, ਜਿਹੜਾ ਬਿਲਕੁਲ ਵਿਜ਼ੀਬਲ ਸਟੱਫ ਨਹੀਂ ਹੋਏਗਾ। ਬਹੁਤ ਹੀ ਜ਼ਿਆਦਾ ਸੋਹਣਾ ਮੈਚਿੰਗ ਸੂਟ ਦੇ ਰਿਹਾ। ਕੰਟਰਾਸਟ ਸਭ ਦੇ ਨਾਲ ਵਾਈਨ ਕਲਰ ਦਾ ਹੀ ਆਏਗਾ। ਸਾਰਾ ਹੀ ਬਾਟਮ ਚਿਕਨ ਵਰਕ ਦੇ ਨਾਲ ਆਏਗੀ ਵਿਦ ਸੀਕੁਐਂਸ ਵਰਕ ਦੇ ਨਾਲ। ਬਹੁਤ ਹੀ ਸੋਹਣਾ ਮੁਲਾਇਮ ਸੌਫਟ ਜਿਹਾ ਸਟੱਫ ਹੋਏਗਾ। ਜਿਨ੍ਹਾਂ ਨੇ ਮੇਰੇ ਕੋਲ ਇਹ ਸੂਟ ਬਾਈ ਕੀਤੇ ਨੇ, ਉਹਨਾਂ ਨੂੰ ਪਤਾ ਹੋਏਗਾ ਕਿ ਇਹ ਵਾਲਾ ਸਟੱਫ ਬਹੁਤ ਜ਼ਿਆਦਾ ਸੋਹਣਾ ਹੈ। ਸੇਮ ਕਲਰ ਦੇ ਚਾਰ ਸੂਟ ਮਿਲ ਜਾਣਗੇ, ਸੇਮ ਕਲਰ ਦੇ ਚਾਰ ਸੂਟ ਮਿਲ ਜਾਣਗੇ। ਰੇਟ ਸਿਰਫ ਤੇ ਸਿਰਫ 500, ਸ਼ਿਪਿੰਗ ਫ੍ਰੀ ਦੇ ਨਾਲ। ਨੈਕਸਟ ਕਲਰ ਆ ਗਿਆ ਜੀ, ਬਹੁਤ ਹੀ ਸੋਹਣਾ ਜਿਹੜਾ ਕਲਰ ਆ ਗਿਆ ਪਿਸਤਾ ਗ੍ਰੀਨ ਕਲਰ। ਕੁਝ ਸੂਟ ਜਿਹੜੇ ਆ ਸਿੰਗਲ ਸਿੰਗਲ ਕਲਰ ਦੇ ਹੀ ਬਣੇ ਨੇ, ਉਹ ਤੁਹਾਨੂੰ ਸਿੰਗਲ ਕਲਰ ਹੀ ਮਿਲੇਗਾ। ਜਿਹੜਾ ਦੂਜਾ ਡਿਜ਼ਾਈਨ ਹੈ, ਉਹਦੇ ਵਿੱਚ 16-17 ਕਲਰ ਮਿਲਣਗੇ, ਪਰ ਸਿੰਗਲ ਸਿੰਗਲ ਕਲਰ 'ਚ। ਲਓ ਜੀ, ਆ ਗਿਆ ਬਹੁਤ ਹੀ ਸੋਹਣਾ ਪਿਸਤਾ ਗ੍ਰੀਨ ਕਲਰ ਦੇ ਉੱਪਰ। ਬਹੁਤ ਹੀ ਪਿਆਰੀ ਜੀ ਮਿੱਠੀ ਜੀ ਸ਼ੇਡ ਆ ਜਾਏਗੀ ਪਿਸਤਾ ਗ੍ਰੀਨ ਕਲਰ, ਨਾਲ ਸੀਕੁਐਂਸ ਵਰਕ ਬਾਟਮ, ਪਲਾਜ਼ੋ ਜੋ ਮਰਜ਼ੀ ਤੁਸੀਂ ਬਣਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਜਿਹੜਾ ਸਟੱਫ, ਬਹੁਤ ਸੋਹਣਾ, ਬਿਲਕੁਲ ਸੌਫਟ ਨਰਮ ਜਿਹਾ ਸਲਵਾਰ ਦਾ ਕੱਪੜਾ ਆਏਗਾ। ਰੇਟ ਸਿਰਫ ਤੇ ਸਿਰਫ 500, ਸ਼ਿਪਿੰਗ ਫ੍ਰੀ ਦੇ ਨਾਲ। ਲਓ ਜੀ, ਇਹਦੇ ਵਿੱਚ ਤੁਹਾਨੂੰ ਮਿਲ ਜਾਏਗਾ ਰਾਇਲ ਬਲੂ। ਦੇਖੋ, ਮਾਰਕੀਟ ਦੇ ਵਿੱਚ ਤੁਹਾਨੂੰ ਰਾਇਲ ਬਲੂ ਕਲਰ ਬਹੁਤ ਜ਼ਿਆਦਾ ਘੱਟ ਮਿਲੇਗਾ, ਸਿਰਫ ਤੇ ਸਿਰਫ 500 ਦੇ ਵਿੱਚ ਦੇ ਰਹੇ ਹਾਂ। ਰਾਇਲ ਬਲੂ ਕਲਰ ਵੀ ਆ ਗਿਆ, ਦੇਖੋ ਕਿੰਨਾ ਪਿਆਰਾ। 2.5 ਪਲੱਸ ਸ਼ਰਟ ਦੇ ਰਹੇ ਹਾਂ, ਯਾਨੀ ਕਿ ਅਪਰੋਕਸ 3 ਮੀਟਰ ਦੇ ਲਾਗੇ ਚਾਗੇ ਸ਼ਰਟ ਤੁਹਾਨੂੰ ਦੇ ਰਹੇ ਹਾਂ। ਬਹੁਤ ਹੀ ਜ਼ਿਆਦਾ ਸੋਹਣੇ ਜਿਹੇ ਦੇਖੋ ਵਾਈਨ ਕਲਰ ਦਾ ਇਹਦੇ ਤੇ ਕੰਮ ਹੋਇਆ, ਰਾਇਲ ਬਲੂ ਤੇ ਵਾਈਨ ਕਲਰ ਦਾ ਕੰਮ ਹੋਇਆ। ਨਾਲ ਜਿਹੜਾ ਹੈ ਪਲਾਜ਼ੋ, ਸਲਵਾਰ ਜੋ ਮਰਜ਼ੀ ਬਣਾਓ। ਦੇਖੋ ਕਿੰਨਾ ਪਿਆਰਾ ਕੰਬੀਨੇਸ਼ਨ ਆਏਗਾ। ਡਾਰਕ ਜਿਨ੍ਹਾਂ ਨੂੰ ਪਸੰਦ ਆ, ਉਹ ਲੈ ਸਕਦੇ ਹੋ। ਜਦੋਂ ਸੂਟ ਸਟਿਚ ਹੋਏਗਾ, ਲੱਗੇਗਾ ਨਹੀਂ ਕਿ 500 ਦਾ ਤੁਸੀਂ ਸੂਟ ਬਾਈ ਕੀਤਾ ਹੈ। ਬਹੁਤ ਜ਼ਿਆਦਾ ਜੈਨੂਅਨ ਪ੍ਰਾਈਸ ਦੇ ਵਿੱਚ ਦੇ ਰਹੇ ਆ। ਸਿੰਗਲ ਸਿੰਗਲ ਕਲਰ ਬਚੇ ਆ ਜੀ, ਕੋਈ ਵੀ ਦੋ ਦੋ ਤਿੰਨ ਤਿੰਨ ਕਲਰ ਨਹੀਂ ਆਣਗੇ, ਸਿੰਗਲ ਕਲਰ ਹੈ। ਜਿਹਦੇ ਹੱਥ ਲੱਗ ਗਿਆ ਕਲਰ ਜੀ, ਉਹਦਾ ਹੀ ਹੋਏਗਾ, ਜਿਹਦੀ ਪੇਮੈਂਟ ਪਹਿਲਾਂ ਆ ਜਾਏਗੀ। ਨੈਕਸਟ ਕਲਰ ਆ ਗਿਆ ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਡਿਫਰੈਂਟ ਜਿਹਾ ਡਾਰਕ ਗ੍ਰੇ ਕਲਰ ਦੇ ਉੱਪਰ। ਡਾਰਕ ਗ੍ਰੇ ਕਲਰ ਜਿਹੜਾ ਹੁੰਦਾ ਨਾ, ਬਹੁਤ ਹੀ ਸੋਹਣਾ ਮਹਿੰਦੀ ਗ੍ਰੇ ਜਿਹਾ, ਉਹ ਵਾਲਾ ਕਲਰ ਆਏਗਾ। ਬਹੁਤ ਹੀ ਸੋਹਣਾ ਵਾਈਨ ਕਲਰ ਦਾ ਨਾਲ ਆ ਜਾਏਗਾ, ਵਰਕ ਕੀਤਾ ਹੋਇਆ ਵਾਈਨ ਕਲਰ ਦੇ ਨਾਲ ਸਲਵਾਰ, ਪਲਾਜ਼ੋ, ਸਲਵਾਰ ਜਿਸ ਤਰ੍ਹਾਂ ਮਰਜ਼ੀ ਤੁਸੀਂ ਆਪਣੀ ਚੋਇਸ ਦੇ ਨਾਲ ਬਣਾ ਸਕਦੇ ਹੋ। ਨੈਕਸਟ ਕਲਰ ਆ ਗਿਆ ਆਫ ਵਾਈਟ ਕਲਰ।
ਆਫ ਵਾਈਟ ਦਾ ਵਾਈਨ ਦੇ ਨਾਲ ਕੰਟਰਾਸਟ ਵੀ ਬਹੁਤ ਸੋਹਣਾ ਲੱਗਦਾ ਹੈ। ਸਟੱਫ ਮਸਲੀਨ ਦੀ ਸ਼ਰਟ ਆ ਜਾਏਗੀ, ਪਿਓਰ ਕਾਟਨ ਦੀ ਜਿਹੜੀ ਹੈ ਸਲਵਾਰ, ਪਲਾਜ਼ੋ ਤੁਹਾਡੀ ਚੋਇਸ ਹੈ, ਜਿਸ ਤਰ੍ਹਾਂ ਮਰਜ਼ੀ ਤੁਸੀਂ ਸਟਿਚ ਕਰ ਸਕਦੇ ਹੋ। ਬਹੁਤ ਹੀ ਸੋਹਣਾ ਆਫ ਵਾਈਟ ਕਲਰ ਦੇ ਉੱਪਰ ਦੇਖੋ, ਆਫ ਵਾਈਟ ਤੇ ਵੀ ਕਲਰ ਜਿਹੜਾ ਹੈ ਵਰਕ ਕਿੰਨਾ ਸੋਹਣਾ ਲੱਗਦਾ ਹੈ। ਵਾਈਨ ਕਲਰ ਦੀ ਨਾਲ ਆ ਜਾਏਗੀ ਸਲਵਾਰ, ਦੇਖੋ ਕੰਬੀਨੇਸ਼ਨ ਕਿੰਨਾ ਪਿਆਰਾ ਲੱਗ ਰਿਹਾ ਹੈ। ਰੇਟ ਸਿਰਫ ਤੇ ਸਿਰਫ 500। ਸੇਮ ਕਲਰ ਦੇ ਦੋ ਤਿੰਨ ਸੂਟ ਮਿਲ ਜਾਣਗੇ ਤੁਹਾਨੂੰ ਆਫ ਵਾਈਟ ਦੇ ਵਿੱਚ। ਨੈਕਸਟ ਜਿਹੜਾ ਕਲਰ ਆ ਗਿਆ ਬਹੁਤ ਹੀ ਸੋਹਣਾ, ਇਹ ਮਿਲ ਜਾਏਗਾ ਤੁਹਾਨੂੰ ਸਿੰਗਲ ਲਾਈਟ ਜਿਹਾ ਜਿਹੜਾ ਹੈ ਮਾਊਸ, ਜਿਹੜਾ ਲਾਈਟ ਬਰਾਊਨ ਸ਼ੇਡ ਹੁੰਦੀ ਨਾ, ਉਹ ਵਾਲੀ ਸ਼ੇਡ ਮਿਲੇਗੀ। ਜਿਨ੍ਹਾਂ ਨੇ ਇਹ ਸ਼ੇਡ ਲੈਣੀ ਉਹਦੀ ਨਾਲ ਲਿਖ ਕੇ ਭੇਜਣਾ ਕਿ ਲਾਈਟ ਬਰਾਊਨ ਸ਼ੇਡ ਵਾਲਾ, ਕਿਉਂਕਿ ਇਹਦੇ ਵਿੱਚ ਥੋੜਾ ਫੋਟੋ ਦੇ ਵਿੱਚ ਕਰੀਮ ਕਲਰ ਆ ਜਾਂਦਾ ਹੈ। ਲਾਈਟ ਬਰਾਊਨ ਸ਼ੇਡ ਆਏਗੀ, ਬਿਲਕੁਲ ਲਾਈਟ ਬਰਾਊਨ, ਬਹੁਤ ਹੀ ਸੋਹਣਾ। 3 ਮੀਟਰ ਤੋਂ ਵੀ ਪਲੱਸ ਜਿਹੜੀ ਹੈ ਸ਼ਰਟ ਦਾ ਕੱਪੜਾ ਮਿਲ ਰਿਹਾ ਸਭ ਨੂੰ ਹੀ, ਸਭ ਸ਼ਰਟਾਂ ਦਾ ਕੱਪੜਾ 3 ਮੀਟਰ ਪਲੱਸ ਹੀ ਮਿਲੇਗਾ। ਰੇਟ ਬਹੁਤ ਜ਼ਿਆਦਾ ਜੈਨੂਅਨ, ਸਿਰਫ ਤੇ ਸਿਰਫ 500 ਰੁਪਏ ਦਾ ਸੂਟ, ਸ਼ਿਪਿੰਗ ਫ੍ਰੀ ਦੇ ਨਾਲ। ਵਾਈਨ ਕਲਰ ਦੀ ਨਾਲ ਆ ਜਾਏਗੀ ਸਲਵਾਰ, ਪਲਾਜ਼ੋ ਜੋ ਮਰਜ਼ੀ ਤੁਸੀਂ ਬਣਾ ਸਕਦੇ ਹੋ। ਨੈਕਸਟ ਕਲਰ ਆ ਗਿਆ ਪਰਪਲ ਕਲਰ। ਦੇਖੋ ਰਾਇਲ ਬਲੂ ਕਲਰ ਵੀ ਦਿੱਤਾ ਸੀ ਤੁਹਾਨੂੰ, ਮਿਲੇਗਾ ਪਰਪਲ ਕਲਰ ਦੇ ਵਿੱਚ ਵੀ, ਪਰਪਲ ਕਲਰ ਦੇ ਵਿੱਚ ਵੀ ਮਿਲੇਗਾ। ਡਾਰਕ ਪਰਪਲ ਮਸਲੀਨ ਦਾ ਆ ਜਾਏਗਾ ਸ਼ਰਟ ਤੇ ਕਾਟਨ ਦੀ ਆ ਜਾਏਗੀ ਸਲਵਾਰ, ਚਿਕਨ ਵਰਕ ਦੇ ਨਾਲ ਸਾਰੀ ਹੀ ਸੀਕੁਐਂਸ ਵਰਕ ਵਿਦ ਚਿਕਨ ਵਰਕ ਬਹੁਤ ਜ਼ਿਆਦਾ ਸੋਹਣਾ ਆਏਗਾ। ਦੇਖੋ ਵਾਈਨ ਦੇ ਉੱਪਰ, ਪਰਪਲ ਦੇ ਉੱਪਰ ਵਾਈਨ ਕਲਰ ਦਾ ਕੰਬੀਨੇਸ਼ਨ ਬਹੁਤ ਸੋਹਣਾ ਲੱਗ ਰਿਹਾ। ਨਾਲ ਆ ਜਾਏਗੀ ਵਾਈਨ ਕਲਰ ਦੀ ਬਾਟਮ, ਬਹੁਤ ਹੀ ਪਿਆਰੀ ਸੀਕੁਐਂਸ ਵਰਕ ਦੇ ਨਾਲ, ਬਿਲਕੁਲ ਟਰਾਂਸਪੇਰੈਂਸੀ ਇਹਦੇ ਵਿੱਚ ਨਹੀਂ ਹੈਗੀ, ਸੌਫਟ ਤੇ ਲਚਕ ਵਾਲਾ ਸਟੱਫ ਹੋਏਗਾ। ਪਲਾਜ਼ੋ, ਸਲਵਾਰ, ਫਰਸ਼ੀ ਸਲਵਾਰ ਜੋ ਮਰਜ਼ੀ ਤੁਸੀਂ ਆਪਣੀ ਚੋਇਸ ਤੇ ਬਣਾ ਸਕਦੇ ਹੋ। ਇਸ ਡਿਜ਼ਾਈਨ ਦੇ ਵਿੱਚ ਨੈਕਸਟ ਤੇ ਲਾਸਟ ਕਲਰ ਇਹਦੇ ਵਿੱਚ ਆ ਜਾਏਗਾ ਬਹੁਤ ਹੀ ਜ਼ਿਆਦਾ ਸੋਹਣਾ ਯੈਲੋ ਮਸਟਰਡ ਸ਼ੇਡ। ਨਾ ਇਹ ਯੈਲੋ ਸ਼ੇਡ ਹੈ, ਨਾ ਮਸਟਰਡ ਸ਼ੇਡ ਹੈ, ਨਾ ਔਰੇਂਜ ਸ਼ੇਡ ਹੈ, ਤਿੰਨਾਂ ਦਾ ਮਿਕਸ ਅਪ ਕਲਰ ਬਣ ਕੇ ਬਹੁਤ ਹੀ ਸੋਹਣਾ ਯੈਲੋ ਮਸਟਰਡ ਸ਼ੇਡ ਤਿਆਰ ਹੋਈ ਹੈ। ਬਹੁਤ ਹੀ ਜ਼ਿਆਦਾ ਸੋਹਣਾ ਡਿਫਰੈਂਟ ਜਿਹਾ ਕਲਰ ਆਏਗਾ। ਵਾਈਨ ਕਲਰ ਦਾ ਵਰਕ ਆ ਜਾਏਗਾ, ਨਾਲ ਵਾਈਨ ਕਲਰ ਦੀ ਆ ਜਾਏਗੀ ਸਲਵਾਰ, ਪਲਾਜ਼ੋ ਜੋ ਮਰਜ਼ੀ ਬਣਾ ਸਕਦੇ ਹੋ। ਰੇਟ ਸਿਰਫ ਤੇ ਸਿਰਫ 500, ਸ਼ਿਪਿੰਗ ਫ੍ਰੀ ਦੇ ਨਾਲ। ਲਓ ਜੀ, ਸਟਾਰਟ ਕਰਦੇ ਹਾਂ ਡਿਜ਼ਾਈਨ ਨੰਬਰ 2। ਕਰਦੇ ਹਾਂ ਡਿਜ਼ਾਈਨ ਨੰਬਰ 2, ਇਹਦਾ ਦੂਸਰਾ ਡਿਜ਼ਾਈਨ। ਦੂਜਾ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਹੈ। ਜਦੋਂ ਵੀਡੀਓ ਪੈਂਦੀ ਹੈ ਦੂਜੇ ਡਿਜ਼ਾਈਨ ਦੀ ਹੀ ਜ਼ਿਆਦਾਤਰ ਡਿਮਾਂਡ ਆਉਂਦੀ ਆ। ਲਓ ਜੀ, ਦੂਜਾ ਡਿਜ਼ਾਈਨ ਆ ਗਿਆ, ਬਹੁਤ ਹੀ ਜ਼ਿਆਦਾ ਸੋਹਣਾ। ਇਹ ਤਾਂ ਜ਼ਿਆਦਾ ਵਿਕਦਾ ਹੈ ਕਿਉਂਕਿ ਇਹਦਾ ਗਲੇ ਦਾ ਕੋਈ ਇਸ਼ੂ ਨਹੀਂ ਹੈਗਾ। ਇਹਦੇ ਗਲੇ ਦੀ ਜਿਹੜੀ ਆ ਕੋਈ ਵੀ ਵਰਕ ਨਹੀਂ ਹੋਇਆ, ਇਹਦਾ ਸਿਰਫ ਘੇਰੇ ਤੇ ਤੇ ਕਲੀਆਂ ਦਾ ਵਰਕ ਆਇਆ, ਇਸ ਕਰਕੇ ਇਸ ਡਿਜ਼ਾਈਨ ਦੀ ਜ਼ਿਆਦਾ ਡਿਮਾਂਡ ਰਹਿੰਦੀ ਹੈ। 3 ਮੀਟਰ ਸ਼ਰਟ ਮਿਲੇਗੀ ਬਹੁਤ ਹੀ ਸੋਹਣੀ ਮਸਲੀਨ ਦੇ ਉੱਪਰ। ਦੇਖੋ ਕਿੰਨਾ ਪਿਆਰਾ ਜਿਹੜਾ ਹੈ ਵਰਕ ਕੀਤਾ ਹੋਇਆ ਆ ਜਾਏਗਾ, ਬਹੁਤ ਹੀ ਪਿਆਰਾ ਜਿਹਾ। ਉੱਪਰ ਦੇਖੋਗੇ ਤੇ ਗਲੇ ਤੇ ਕੋਈ ਵਰਕ ਨਹੀਂ ਹੈਗਾ, ਸਿਰਫ ਕਲੀਆਂ ਜਾ ਰਹੀਆਂ ਨੇ ਉੱਪਰ, ਘੇਰੇ ਦਾ ਵੀ ਕੋਈ ਇਸ਼ੂ ਨਹੀਂ ਹੈ। ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆਏਗਾ, ਵਿੱਚ ਮਿਰਰ ਵਰਕ ਆ ਜਾਏਗਾ ਤੇ ਸੇਮ ਨਾਲ ਹੀ ਵਾਈਨ ਕਲਰ ਦੀ ਬਾਟਮ ਆ ਜਾਏਗੀ, ਬਹੁਤ ਹੀ ਜ਼ਿਆਦਾ ਸੋਹਣੀ। ਸੇਮ ਹੀ ਆ ਜਾਏਗੀ ਜੀ, ਸੇਮ ਡਿਜ਼ਾਈਨ, ਸੇਮ ਹੀ ਜਿਹੜਾ ਹੈ ਸੀਕੁਐਂਸ ਵਰਕ ਦੀ ਬਾਟਮ ਆ ਜਾਏਗੀ। ਬਹੁਤ ਸੋਹਣਾ ਲਚਕ ਕਰਦਾ ਸਟੱਫ ਆਏਗਾ। ਰੇਟ ਬਹੁਤ ਜ਼ਿਆਦਾ ਜੈਨੂਅਨ ਹੈ, ਸੇਮ ਰੇਟ ਤੇ ਮਿਲੇਗਾ ਸਿਰਫ ਤੇ ਸਿਰਫ 500 ਰੁਪਏ ਦਾ ਸੂਟ। ਸੇਮ ਕਲਰ ਦੇ ਤਿੰਨ ਸੂਟ ਮਿਲ ਜਾਣਗੇ, ਮਹਿੰਦੀ ਕਲਰ 'ਚ ਹੀ ਤਿੰਨ ਸੂਟ ਮਿਲ ਜਾਣਗੇ ਤੁਹਾਨੂੰ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਤੇ ਬਹੁਤ ਹੀ ਸੋਹਣਾ ਜਿਹਾ ਕਲਰ ਆ ਗਿਆ ਜੀ। ਨੈਕਸਟ ਇਹਦੇ ਵਿੱਚ ਕਲਰ ਆ ਜਾਏਗਾ ਜੀ ਰਾਇਲ ਬਲੂ ਕਲਰ। ਇਹਦੇ ਵਿੱਚ 16 17 ਕਲਰ ਦੇਵਾਂਗੇ। ਮਾਰਕੀਟ ਦੇ ਵਿੱਚ ਤੁਸੀਂ ਬਾਜ਼ਾਰ ਜਾਂਦੇ ਹੋ ਤੇ ਦੋ ਤਿੰਨ ਕਲਰ ਤੋਂ ਵੱਧ ਤੁਹਾਨੂੰ ਵੈਰਾਈਟੀ ਨਹੀਂ ਦਿਖਾਣਗੇ। ਸਾਨੂੰ ਸਿਰਫ ਤੇ ਜ਼ਿਆਦਾਤਰ ਤਿੰਨ ਚਾਰ ਡਿਜ਼ਾਈਨ ਵੱਧ ਤੋਂ ਵੱਧ ਮਿਲਣਗੇ। ਆਪਾਂ ਤੁਹਾਨੂੰ ਦਿਆਂਗੇ 16 ਡਿਜ਼ਾਈਨ ਦੇ ਕੰਬੀਨੇਸ਼ਨ। ਦੇਖੋ ਕਿੰਨਾ ਪਿਆਰਾ ਰਾਇਲ ਬਲੂ ਕਲਰ ਦੇ ਨਾਲ ਵਾਈਨ ਦਾ ਕੰਬੀਨੇਸ਼ਨ। ਕਲਰ ਚੈੱਕ ਕਰੀ ਜਾਣਾ ਤੁਸੀਂ, ਸੇਮ ਕਲਰ ਦੇ ਦੋ ਸੂਟ ਮਿਲ ਜਾਣਗੇ। ਰੇਟ ਸਿਰਫ ਤੇ ਸਿਰਫ 500, ਸ਼ਿਪਿੰਗ ਫ੍ਰੀ ਦੇ ਨਾਲ। ਸਿੰਗਲ ਸਿੰਗਲ ਸੂਟ ਹੈ, ਜਲਦੀ ਜਲਦੀ ਬੁਕਿੰਗ ਦੇ ਲਓ ਜਿਹੜਾ ਸੂਟ ਲੈਣਾ ਹੈ। ਲਓ ਜੀ, ਅਗਲਾ ਕਲਰ ਆ ਗਿਆ ਪੀਚ ਕਲਰ। ਪੀਚ ਕਲਰ ਮਿਲ ਜਾਏਗਾ ਅਗਲਾ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ ਜਾਏਗਾ, ਸੇਮ ਹੀ ਇਦਾਂ ਹੀ ਡਿਜ਼ਾਈਨ ਕੀਤਾ ਹੈ। ਨਾਲ ਵਾਈਨ ਕਲਰ ਦੀ ਆ ਜਾਏਗੀ ਬਾਟਮ। ਸਲਵਾਰ ਬਣਾਓ, ਪਲਾਜ਼ੋ ਬਣਾਓ, ਤੁਹਾਡੀ ਆਪਣੀ ਚੋਇਸ ਹੈ। ਚਿਕਨ ਵਰਕ ਦਾ ਆਏਗਾ ਸਟੱਫ। ਸਟੱਫ ਜਿਹੜਾ ਬਿਲਕੁਲ ਨਰਮ ਹੈ, ਦੇਖੋ ਬਿਲਕੁਲ ਲਚਕ ਵਾਲਾ ਸਟੱਫ ਹੋਏਗਾ, ਬਿਲਕੁਲ ਸੌਫਟ ਜਿਹਾ ਔਰ ਟਰਾਂਸਪੇਰੈਂਸੀ ਬਿਲਕੁਲ ਨਹੀਂ ਹੋਏਗੀ। ਵਿਦਆਊਟ ਲਾਈਨਿੰਗ ਸੂਟ ਬਣਨ ਵਾਲੇ ਨੇ। ਰੇਟ ਬਹੁਤ ਜ਼ਿਆਦਾ ਜੈਨੂਅਨ, ਸਿਰਫ ਤੇ ਸਿਰਫ 500 ਰੁਪਏ ਦਾ ਸੂਟ। 3 ਮੀਟਰ ਪਲੱਸ ਤੁਹਾਨੂੰ ਸ਼ਰਟ ਮਿਲੇਗੀ, ਬਹੁਤ ਹੀ ਜ਼ਿਆਦਾ ਸੋਹਣੀ ਜੀ। ਕੋਈ 2.5 ਹੋਏਗੀ, ਕੋਈ 3 ਹੋਏਗੀ, ਕੋਈ 3.5 ਵੀ ਹੋਏਗੀ। ਦੇਖੋ ਕਿੰਨਾ ਪਿਆਰਾ ਨਾਲ ਪਲਾਜ਼ੋ ਚਿਕਨ ਦਾ। ਸਲਵਾਰ ਬਣਾਓ, ਪਲਾਜ਼ੋ ਬਣਾਓ, ਤੁਹਾਡੀ ਆਪਣੀ ਚੋਇਸ ਆ। ਕਲਰ ਚੈੱਕ ਕਰੀ ਜਾਓ, ਕਲਰ ਕਿੰਨੇ ਕਿੰਨੇ ਸੋਹਣੇ ਆ। ਜਿਹੜਾ ਵੀ ਕਲਰ ਪਸੰਦ ਆ, ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਉਹਦੇ ਤੇ ਬੁਕਿੰਗ ਦੇ ਦੇਣੀ ਆ। ਦੇਖੋ ਨੈਕਸਟ ਕਲਰ ਆ ਗਿਆ ਯੈਲੋ, ਜਿਹੜਾ ਇਹ ਬਹੁਤ ਹੀ ਸੋਹਣਾ ਯੈਲੋ ਮਸਟਰਡ ਸ਼ੇਡ, ਨਾਲ ਆ ਜਾਏਗੀ ਜੀ ਸਲਵਾਰ। ਰੇਟ ਬਹੁਤ ਜ਼ਿਆਦਾ ਜੈਨੂਅਨ, ਸੇਮ ਕਲਰ ਦੇ ਦੋ ਸੂਟ ਮਿਲ ਜਾਣਗੇ। ਨੈਕਸਟ ਆ ਗਿਆ ਜੀ ਗਾਜਰੀ ਕਲਰ ਦਾ। ਨੈਕਸਟ ਗਾਜਰੀ ਕਲਰ ਆ ਗਿਆ, ਬਹੁਤ ਹੀ ਪਿਆਰਾ ਜਿਹਾ ਪੀਚ ਗਾਜਰੀ ਜੀ ਜਿਹੜੀ ਸ਼ੇਡ ਹੁੰਦੀ, ਉਹ ਵਾਲੀ ਸ਼ੇਡ ਮਿਲੇਗੀ ਤੁਹਾਨੂੰ। ਸਲਵਾਰਾਂ ਦਾ ਕਲਰ ਸੇਮ ਹੀ ਹੋਏਗਾ। ਸਲਵਾਰ ਬਣਾਓ, ਪਲਾਜ਼ੋ ਬਣਾਓ, ਤੁਹਾਡੀ ਆਪਣੀ ਚੋਇਸ ਹੈ। ਸੇਮ ਕਲਰ ਦੇ ਤਿੰਨ ਸੂਟ ਮਿਲ ਜਾਣਗੇ। ਗਾਜਰੀ ਪੀਚ ਦੇ ਸੇਮ ਕਲਰ ਦੇ ਤਿੰਨ ਸੂਟ ਮਿਲ ਜਾਣਗੇ। ਰੇਟ ਬਹੁਤ ਜ਼ਿਆਦਾ ਜੈਨੂਅਨ, ਸਿਰਫ ਤੇ ਸਿਰਫ 500 ਰੁਪਏ ਦਾ ਸੂਟ। ਨੈਕਸਟ ਕਲਰ ਆ ਗਿਆ ਬਹੁਤ ਹੀ ਸੋਹਣਾ ਪਰਪਲ, ਜਿਹੜਾ ਡਾਰਕ ਪਰਪਲ ਜੀ, ਜਿਸ ਤਰ੍ਹਾਂ ਗ੍ਰੇ ਪਰਪਲ ਸ਼ੇਡ ਹੁੰਦੀ ਨਾ, ਉਹ ਵਾਲੀ ਸ਼ੇਡ ਮਿਲੇਗੀ। ਨਾ ਇਹ ਗ੍ਰੇ ਸ਼ੇਡ ਹੈ, ਨਾ ਪਰਪਲ ਸ਼ੇਡ ਹੈ। ਬਹੁਤ ਹੀ ਸੋਹਣੀ ਡਿਫਰੈਂਟ ਜੀ ਮਿਕਸ ਅਪ ਜਿਹਾ ਕਲਰ ਆਏਗਾ, ਬਹੁਤ ਹੀ ਪਿਆਰਾ ਜਿਹਾ। ਇਹ ਆ ਜਾਏਗੀ ਜੀ ਸਲਵਾਰ ਇਹਦੀ। ਸਲਵਾਰ ਬਣਾਓ, ਪਲਾਜ਼ੋ ਬਣਾਓ, ਤੁਹਾਡੀ ਆਪਣੀ ਚੋਇਸ ਹੋਏਗੀ। ਸੇਮ ਕਲਰ ਦੇ ਦੋ ਸੂਟ ਮਿਲ ਜਾਣਗੇ। ਨੈਕਸਟ ਜਿਹੜਾ ਕਲਰ ਆ ਜਾਏਗਾ, ਆਫ ਵਾਈਟ ਕਲਰ ਆ ਜਾਏਗਾ। ਆਫ ਵਾਈਟ ਕਲਰ ਆ ਜਾਏਗਾ, ਇਹਦੇ ਵਿੱਚ ਤੁਹਾਨੂੰ ਮਿਲ ਜਾਏਗਾ ਸੇਮ ਡਿਜ਼ਾਈਨ ਦੇ ਵਿੱਚ। ਰੇਟ ਸਿਰਫ ਤੇ ਸਿਰਫ 500, ਸ਼ਿਪਿੰਗ ਫ੍ਰੀ ਦੇ ਨਾਲ। ਚੈੱਕ ਕਰੋ ਕਲਰ ਤੇ ਚੈੱਕ ਕਰੋ ਡਿਜ਼ਾਈਨ, ਕਿੰਨੇ ਕਿੰਨੇ ਪਿਆਰੇ ਮਿਲ ਜਾਣਗੇ ਤੁਹਾਨੂੰ। ਬਹੁਤ ਜ਼ਿਆਦਾ ਸੋਹਣਾ ਚਿਕਨ ਬਾਟਮ ਦੀ ਜਿਹੜੀ ਆ ਸਲਵਾਰ ਆ ਜਾਏਗੀ। ਨੈਕਸਟ ਕਲਰ ਆ ਜਾਏਗਾ ਜੀ ਫਰੋਜ਼ੀ ਸੀ ਗ੍ਰੀਨ ਸ਼ੇਡ। ਫਰੋਜ਼ੀ ਸੀ ਗ੍ਰੀਨ ਸ਼ੇਡ ਬਹੁਤ ਹੀ ਜ਼ਿਆਦਾ ਸੋਹਣੀ ਡਾਰਕ ਔਰ ਮਸਲੀਨ ਦੀ ਸ਼ਰਟ ਆ ਜਾਏਗੀ। ਬਾਟਮ ਜਿਹੜੀ ਆ ਚਿਕਨ ਦੀ ਆ ਜਾਏਗੀ। ਬਹੁਤ ਹੀ ਸੋਹਣਾ ਬਿਲਕੁਲ ਪਿਓਰ ਕਾਟਨ ਦਾ ਸਟੱਫ ਸਲਵਾਰ ਦਾ। ਰੇਟ ਸਿਰਫ ਤੇ ਸਿਰਫ 500। ਨੈਕਸਟ ਕਲਰ ਆ ਗਿਆ ਜੀ ਪਰਪਲ ਕਲਰ। ਦੇਖੋ ਕਿੰਨਾ ਪਿਆਰਾ ਪਰਪਲ ਸ਼ੇਡ ਦੇ ਉੱਪਰ ਆ ਜਾਏਗਾ। ਪਰਪਲ ਦੇ ਉੱਪਰ ਡਿਜ਼ਾਈਨ ਆ ਗਿਆ, ਨਾਲ ਆ ਜਾਏਗੀ ਜੀ ਸਲਵਾਰ, ਪਲਾਜ਼ੋ ਜੋ ਮਰਜ਼ੀ ਬਣਾ ਸਕਦੇ ਹੋ। ਨੈਕਸਟ ਜਿਹੜਾ ਕਲਰ ਆ ਜਾਏਗਾ ਬਹੁਤ ਹੀ ਜ਼ਿਆਦਾ ਸੋਹਣਾ ਚੋਕਲੇਟੀ ਕਲਰ। ਚੋਕਲੇਟੀ ਕਲਰ ਮਿਲ ਜਾਏਗਾ, ਵੀ ਸਿੰਗਲ ਕਲਰ ਹੈ ਜੀ। ਜਲਦੀ ਜਲਦੀ ਬੁਕਿੰਗ ਦੇ ਦਿਓ, ਕਲਰ ਬਹੁਤ ਜ਼ਿਆਦਾ ਸੋਹਣੇ ਨੇ। 17 18 ਕਲਰ ਤੁਹਾਨੂੰ ਦੇ ਰਹੇ ਆ ਜੀ। ਕਿੰਨੇ ਪਿਆਰੇ ਨਵੇਂ ਨਵੇਂ ਕਲਰ ਆ ਗਏ ਆ। ਚੋਕਲੇਟੀ ਕਲਰ। ਲਓ ਜੀ, ਕਲਰ ਆ ਗਿਆ ਬਲੈਕ ਕਲਰ। ਕਲਰ ਮਿਲ ਜਾਏਗਾ ਇਹਦੇ ਵਿੱਚ ਬਲੈਕ ਕਲਰ ਵੀ। ਇਹ ਵੀ ਸਿੰਗਲ ਸੂਟ ਜੇ ਬਲੈਕ ਕਲਰ ਦਾ। ਦੇਖੋ ਕਿੰਨੀ ਪਿਆਰੀ ਲੁੱਕ ਆਏਗੀ ਸ਼ਰਟ ਦੀ। ਨਾਲ ਆ ਜਾਏਗੀ ਸਲਵਾਰ, ਪਲਾਜ਼ੋ ਜੋ ਮਰਜ਼ੀ ਬਣਾਓ। ਰੇਟ ਸਿਰਫ ਤੇ ਸਿਰਫ 500, ਸ਼ਿਪਿੰਗ ਫ੍ਰੀ। ਨੈਕਸਟ ਕਲਰ ਆ ਗਿਆ ਬਿਸਕੁਟੀ ਕਲਰ। ਬਹੁਤ ਹੀ ਸੋਹਣਾ ਬਿਸਕੁਟੀ ਕਲਰ ਆ ਗਿਆ ਜੀ। ਰੇਟ ਬਹੁਤ ਜ਼ਿਆਦਾ ਜੈਨੂਅਨ, ਸਿਰਫ ਤੇ ਸਿਰਫ 500। ਬਿਸਕੁਟੀ ਕਲਰ ਦੇ ਉੱਪਰ ਆ ਗਿਆ ਵਾਈਨ ਕਲਰ ਦਾ ਕੰਬੀਨੇਸ਼ਨ। ਸੇਮ ਕਲਰ ਦੇ ਦੋ ਸੂਟ ਮਿਲ ਜਾਣਗੇ ਬਿਸਕੁਟੀ ਦੇ ਵਿੱਚ। ਨੈਕਸਟ ਕਲਰ ਆ ਗਿਆ ਜੀ ਬਹੁਤ ਹੀ ਜ਼ਿਆਦਾ ਸੋਹਣਾ ਸੀ ਗ੍ਰੀਨ ਸ਼ੇਡ।
ਪਿਸਤਾ ਸੀ ਗ੍ਰੀਨ ਸ਼ੇਡ ਆਏਗੀ, ਬਹੁਤ ਹੀ ਜ਼ਿਆਦਾ ਸੋਹਣੀ ਜੀ। ਦੇਖੋ ਕਿੰਨੀ ਪਿਆਰੀ ਪਿਸਤਾ ਸੀ ਗ੍ਰੀਨ ਸ਼ੇਡ, ਰੇਟ ਸਿਰਫ ਤੇ ਸਿਰਫ 500, ਸ਼ਿਪਿੰਗ ਫ੍ਰੀ ਦੇ ਨਾਲ।